ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ cooking channel Punjabi home kitchen ਦੇ ਵਿੱਚ। ਅੱਜ ਅਸੀਂ ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ। ਦਹੀਂ ਭੱਲੇ ਬਹੁਤ ਜ਼ਿਆਦਾ ਸੌਫਟ ਤੇ ਸਪੰਜੀ ਬਣਨਗੇ ਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੋਣਗੇ। ਮੈਨੂੰ ਉਮੀਦ ਆ ਤੁਹਾਨੂੰ ਅੱਜ ਦੀ ਇਹ ਰੈਸਪੀ ਵਧੀਆ ਲੱਗੇਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਬਿਲਕੁਲ ਸੌਫਟ ਰੂੰ ਵਰਗੇ ਸਪੰਜੀ ਅੱਜ ਦਹੀਂ ਭੱਲੇ ਬਣਾਵਾਂਗੇ। ਬਹੁਤ ਈਜ਼ੀ ਹਨ ਬਣਾਉਣੇ। ਇਹਨਾਂ ਨੂੰ ਅਸੀਂ ਘਰ ਦੇ ਵਿੱਚ ਬੜੀ ਆਸਾਨੀ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ ਤੇ ਖਾਣ ਵਿੱਚ ਬਹੁਤ ਜ਼ਿਆਦਾ ਇਹ ਟੇਸਟੀ ਹੁੰਦੇ ਹਨ। ਗਰਮੀਆਂ ਦਾ ਮੌਸਮ ਸ਼ੁਰੂ ਹੋ ਚੁੱਕਿਆ ਹੈ ਤੇ ਠੰਡੇ ਠੰਡੇ ਦਹੀਂ ਭੱਲੇ ਬਹੁਤ ਜ਼ਿਆਦਾ ਸਵਾਦ ਲੱਗਦੇ ਹਨ। ਦੇਖੋ, ਤੁਹਾਡੇ ਸਾਹਮਣੇ ਮੈਂ ਇਹ ਕੱਟ ਕੇ ਦਿਖਾ ਰਹੀ ਹਾਂ। ਬਿਲਕੁਲ ਸੌਫਟ ਸਪੰਜੀ, ਮੂੰਹ ਵਿੱਚ ਘੁਲ ਜਾਣ ਵਾਲੇ ਇਹ ਦਹੀਂ ਭੱਲੇ ਬਣ ਕੇ ਤਿਆਰ ਹੋਏ ਹਨ। ਚਲੋ ਜੀ, ਅੱਜ ਦੀ ਇਸ ਮਜ਼ੇਦਾਰ ਰੈਸਪੀ ਨੂੰ ਸ਼ੁਰੂ ਕਰਦੇ ਹਾਂ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਪੰਜਾਬੀ ਹੋਮ ਕਿਚਨ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ। ਦਹੀਂ ਭੱਲੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਇੱਥੇ ਅਸੀਂ ਅਰਹਰ ਦੀ ਦਾਲ ਲਵਾਂਗੇ। ਇੱਥੇ ਮੈਂ ਇੱਕ ਕੱਪ ਅਰਹਰ ਦੀ ਦਾਲ ਨੂੰ ਓਵਰਨਾਈਟ ਭਿਉਂ ਕੇ ਰੱਖ ਦਿੱਤਾ ਸੀ। ਹੁਣ ਦਾਲ ਵਿਚਲਾ ਸਾਰਾ ਪਾਣੀ ਅਸੀਂ ਕੱਢ ਦਾਂਗੇ ਅਤੇ ਇਸ ਨੂੰ ਮਿਕਸੀ ਜਾਰ ਦੇ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਨਾਲ ਹੀ ਇਹਦੇ ਵਿੱਚ ਅਸੀਂ ਕੁਝ ਖਾਸ ਮਸਾਲੇ ਪਾਵਾਂਗੇ, ਜਿਸ ਨਾਲ ਦਹੀਂ ਭੱਲਿਆਂ ਦਾ ਟੇਸਟ ਹੋਰ ਜ਼ਿਆਦਾ ਇਨਹੈਂਸ ਹੋ ਜਾਏਗਾ। ਮੈਂ ਸਾਰੀ ਦਾਲ ਨੂੰ ਮਿਕਸੀ ਜਾਰ ਦੇ ਵਿੱਚ ਪਾ ਲਿਆ ਹੈ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇਹਦੇ ਵਿੱਚ ਮੈਂ ਇੱਕ ਕੱਟੀ ਹੋਈ ਹਰੀ ਮਿਰਚ ਪਾਈ ਹੈ ਅਤੇ ਨਾਲ ਹੀ ਇੱਕ ਛੋਟਾ ਟੁਕੜਾ ਅਸੀਂ ਅਦਰਕ ਦਾ ਪਾਵਾਂਗੇ। ਇਸ ਦੇ ਨਾਲ ਦਹੀਂ ਭੱਲਿਆਂ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ। ਤਿਆਰ ਹੈ। ਇਹਦੇ ਵਿੱਚ ਅਸੀਂ ਵੀ ਨਮਕ ਬਿਲਕੁਲ ਐਡ ਨਹੀਂ ਕਰਨਾ। ਬਿਨਾਂ ਨਮਕ ਐਡ ਕੀਤੇ ਹੀ ਅਸੀਂ ਇਸ ਨੂੰ ਗ੍ਰਾਈਂਡ ਕਰਨਾ ਹੈ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਘੱਟੋ ਘੱਟ ਦੋ ਤੋਂ ਤਿੰਨ ਚਮਚ ਅਸੀਂ ਇਹਦੇ ਵਿੱਚ ਪਾਣੀ ਦੇ ਪਾਵਾਂਗੇ ਅਤੇ ਇਸ ਨੂੰ ਕੋਰਸ ਗ੍ਰਾਈਂਡ ਕਰਾਂਗੇ। ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਅਰਹਰ ਦੀ ਦਾਲ ਨੂੰ ਜਦੋਂ ਅਸੀਂ ਗ੍ਰਾਈਂਡ ਕਰਨਾ ਹੈ ਤਾਂ ਘੱਟੋ ਘੱਟ ਪਾਣੀ ਪਾਉਣਾ ਹੈ ਅਤੇ ਇਸ ਨੂੰ ਦਰਦਰਾ ਹੀ ਗ੍ਰਾਈਂਡ ਕਰਨਾ ਹੈ। ਜੇਕਰ ਲੋੜ ਹੋਵੇ ਤਾਂ ਅਸੀਂ ਇਸ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੇ। ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰਾਂਗੀ ਅਤੇ ਇਸ ਨੂੰ ਚਮਚ ਦੇ ਨਾਲ ਮਿਕਸ ਕਰਕੇ ਦੁਬਾਰਾ ਗ੍ਰਾਈਂਡ ਕਰਾਂਗੀ। ਅਰਹਰ ਦੀ ਦਾਲ ਨੂੰ ਗ੍ਰਾਈਂਡ ਹੋਣ ਦੇ ਵਿੱਚ ਥੋੜਾ ਟਾਈਮ ਲੱਗਦਾ ਹੈ। ਇਸ ਨੂੰ ਅਸੀਂ ਦਰਦਰਾ ਹੀ ਗ੍ਰਾਈਂਡ ਕਰਨਾ ਹੈ, ਪਰ ਜ਼ਿਆਦਾ ਦਰਦਰਾ ਵੀ ਨਹੀਂ ਤੇ ਨਾ ਹੀ ਇਹਦਾ ਜ਼ਿਆਦਾ ਬਰੀਕ ਪੇਸਟ ਬਣਾਉਣਾ ਹੈ। ਇੱਥੇ ਮੈਂ ਅੱਧਾ ਕੁ ਚਮਚ ਹੋਰ ਪਾਣੀ ਦਾ ਐਡ ਕਰਾਂਗੀ ਅਤੇ ਇਸ ਨੂੰ ਮਿਕਸ ਕਰਕੇ ਇੱਕ ਵਾਰ ਫੇਰ ਗ੍ਰਾਈਂਡ ਕਰਾਂਗੇ। ਦਾਲ ਸਾਡੀ ਆਲਮੋਸਟ ਗ੍ਰਾਈਂਡ ਹੋ ਚੁੱਕੀ ਹੈ। ਸਾਨੂੰ ਇਸੇ ਕੰਸਿਸਟੈਂਸੀ ਦੇ ਵਿੱਚ ਹੀ ਦਾਲ ਗ੍ਰਾਈਂਡ ਕਰਨੀ ਹੈ। ਹੁਣ ਇਸ ਦਾਲ ਦੇ ਮਿਕਸਚਰ ਨੂੰ ਅਸੀਂ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਧਿਆਨ ਰਹੇ ਵੀ ਇਹਦੇ ਵਿੱਚ ਅਸੀਂ ਹੁਣ ਦੁਬਾਰਾ ਪਾਣੀ ਹੋਰ ਐਡ ਨਹੀਂ ਕਰਨਾ।
ਸਾਰੀ ਦਾਲ ਨੂੰ ਮੈਂ ਇੱਕ ਬਾਉਲ ਦੇ ਵਿੱਚ ਕੱਢ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਦੋ ਚੁਟਕੀ ਹਿੰਗ ਪਾਵਾਂਗੇ ਅਤੇ ਨਾਲ ਹੀ ਥੋੜ੍ਹਾ ਜਿਹਾ ਅਸੀਂ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਿੰਗ ਸਾਡੇ ਡਾਈਜੈਸ਼ਨ ਦੇ ਲਈ ਕਾਫੀ ਹੈਲਪਫੁਲ ਹੁੰਦੀ ਹੈ, ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹੀ ਜਿਹੀ ਹਿੰਗ ਐਡ ਕੀਤੀ ਹੈ। ਇਸ ਨੂੰ ਅਸੀਂ ਇੱਕੋ ਡਾਇਰੈਕਸ਼ਨ ਦੇ ਵਿੱਚ ਲਗਾਤਾਰ ਹਿਲਾਵਾਂਗੇ। ਜਿੰਨਾ ਜ਼ਿਆਦਾ ਅਸੀਂ ਇਸ ਨੂੰ ਫੇਂਟਾਂਗੇ, ਉਨੇ ਭੱਲੇ ਸਾਡੇ ਜ਼ਿਆਦਾ ਸੌਫਟ ਅਤੇ ਸਪੰਜੀ ਬਣਨਗੇ। ਇਸ ਨੂੰ ਅਸੀਂ ਇੱਕ ਵਿਸਕਰ ਦੀ ਸਹਾਇਤਾ ਨਾਲ ਲਗਾਤਾਰ ਇੱਕੋ ਡਾਇਰੈਕਸ਼ਨ ਦੇ ਵਿੱਚ ਘੁਮਾਉਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਸੀਂ ਦੇਖੋਗੇ ਕਿ ਦਾਲ ਦਾ ਮਿਕਸਚਰ ਜਿਹੜਾ ਉਹ ਬਹੁਤ ਜ਼ਿਆਦਾ ਫਲਫੀ ਹੋ ਜਾਏਗਾ। ਜਿੰਨਾ ਜ਼ਿਆਦਾ ਅਸੀਂ ਇਸ ਨੂੰ ਫੇਂਟਾਂਗੇ, ਉਨੇ ਭੱਲੇ ਸਾਡੇ ਬਹੁਤ ਜ਼ਿਆਦਾ ਸੌਫਟ ਤੇ ਸਪੰਜੀ ਬਣਨਗੇ ਅਤੇ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੋਣਗੇ। ਜੇਕਰ ਮਿਕਸਚਰ ਜ਼ਿਆਦਾ ਗਾੜ੍ਹਾ ਲੱਗੇ ਤਾਂ ਉਦੋਂ ਅਸੀਂ ਇਹਦੇ ਵਿੱਚ ਇੱਕ ਚਮਚ ਪਾਣੀ ਦਾ ਹੋਰ ਐਡ ਕਰਾਂਗੇ ਅਤੇ ਇਸ ਨੂੰ ਵਿਸਕਰ ਨਾਲ ਲਗਾਤਾਰ ਇੱਕ ਹੀ ਡਾਇਰੈਕਸ਼ਨ ਦੇ ਵਿੱਚ ਘੁਮਾਵਾਂਗੇ। ਇਸ ਨੂੰ ਅਸੀਂ ਘੱਟੋ ਘੱਟ ਪੰਜ ਤੋਂ ਸੱਤ ਮਿੰਟ ਤੱਕ ਵਿਸਕ ਕਰਨਾ ਹੈ। ਲਗਾਤਾਰ ਹਿਲਾਉਂਦੇ ਰਹਿਣ ਨਾਲ ਦਾਲ ਸਾਡੀ ਫਲੱਫੀ ਹੋ ਜਾਂਦੀ ਹੈ, ਜਿਸ ਨਾਲ ਭੱਲੇ ਜਦ ਅਸੀਂ ਬਣਾਉਂਦੇ ਹਾਂ ਤਾਂ ਉਹ ਅੰਦਰੋਂ ਬਹੁਤ ਜ਼ਿਆਦਾ ਸੌਫਟ ਬਣਦੇ ਨੇ, ਬਿਲਕੁਲ ਰੂੰ ਵਾਂਗ ਲੱਗਦੇ ਹਨ ਅਤੇ ਮੂੰਹ ਵਿੱਚ ਜਾਂਦੇ ਹੀ ਘੁਲ ਜਾਂਦੇ ਹਨ। ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੇ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਜਾਣ। ਦਾਲ ਨੂੰ ਫੇਂਟਦੇ ਹੋਏ ਮੈਨੂੰ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਹਨ। ਹੁਣ ਅਸੀਂ ਇਸ ਨੂੰ ਚੈੱਕ ਕਰਾਂਗੇ ਕਿ ਮਿਕਸਰ ਆ ਸਾਡਾ ਪੂਰੀ ਤਰ੍ਹਾਂ ਤਿਆਰ ਹੈ ਜਾਂ ਨਹੀਂ। ਇਸ ਨੂੰ ਅਸੀਂ ਕਿਸ ਤਰੀਕੇ ਨਾਲ ਚੈੱਕ ਕਰਨਾ ਹੈ, ਆਓ ਤੁਹਾਨੂੰ ਦੱਸਦੇ ਹਾਂ। ਇੱਥੇ ਅਸੀਂ ਇੱਕ ਕੌਲੀ ਦੇ ਵਿੱਚ ਪਾਣੀ ਲਵਾਂਗੇ ਅਤੇ ਉਸ ਪਾਣੀ ਦੇ ਵਿੱਚ ਥੋੜ੍ਹਾ ਜਿਹਾ ਮਿਕਸਚਰ ਨੂੰ ਪਾ ਕੇ ਦੇਖਾਂਗੇ। ਜੇਕਰ ਮਿਕਸਚਰ ਸਾਡਾ ਨੀਚੇ ਬੈਠ ਜਾਂਦਾ ਹੈ ਤਾਂ ਇਟ ਮੀਨ ਸਾਡੀ ਭੱਲਿਆਂ ਦੀ ਦਾਲ ਪੂਰੀ ਤਰ੍ਹਾਂ ਫੇਂਟੀ ਨਹੀਂ ਗਈ ਅਤੇ ਜੇਕਰ ਮਿਕਸਚਰ ਇਸ ਤਰੀਕੇ ਨਾਲ ਉੱਪਰ ਤੈਰ ਰਿਹਾ ਹੈ ਤਾਂ ਇਟ ਮੀਨ ਸਾਡਾ ਮਿਕਸਚਰ ਆ ਜਿਹੜਾ ਪੂਰੀ ਤਰ੍ਹਾਂ ਤਿਆਰ ਹੈ। ਹੁਣ ਅਸੀਂ ਇਸ ਦੇ ਭੱਲੇ ਬਣਾ ਸਕਦੇ ਹਾਂ। ਹੁਣ ਅਸੀਂ ਇਸ ਮਿਕਸਚਰ ਨੂੰ ਕੁਝ ਟਾਈਮ ਦੇ ਲਈ ਰੈਸਟ ਲਈ ਰੱਖ ਦਿੰਦੇ ਹਾਂ ਅਤੇ ਆਪਣਾ ਦਹੀਂ ਭੱਲਿਆਂ ਵਾਸਤੇ ਦਹੀਂ ਤਿਆਰ ਕਰਦੇ ਹਾਂ। ਇੱਥੇ ਮੈਂ ਫਰੈਸ਼ ਦਹੀਂ ਲਿਆ ਹੈ, ਇਹ ਦਹੀਂ ਮੈਂ ਘਰੇ ਹੀ ਜਮਾਇਆ ਹੈ। ਹੁਣ ਇਸ ਦਹੀਂ ਦੇ ਵਿੱਚ ਅਸੀਂ ਇੱਕ ਤੋਂ ਦੋ ਚਮਚ ਪਾਊਡਰ ਸ਼ੂਗਰ ਦੇ ਪਾਵਾਂਗੇ ਅਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਜੋ ਇਸ ਦੇ ਦਹੀਂ ਵਿਚਲੇ ਜਿਹੜੇ ਲੰਮਸ ਨੇ ਉਹ ਨਾ ਹੋਣ ਅਤੇ ਬਿਲਕੁਲ ਕਰੀਮੀ ਦਹੀਂ ਤਿਆਰ ਹੋ ਜਾਵੇ। ਇਸ ਨੂੰ ਅਸੀਂ ਦੋ ਤੋਂ ਤਿੰਨ ਮਿੰਟ ਤੱਕ ਚੰਗੀ ਤਰ੍ਹਾਂ ਫੇਂਟਾਂਗੇ ਤਾਂ ਜੋ ਚੀਨੀ ਪੂਰੀ ਤਰ੍ਹਾਂ ਦਹੀਂ ਦੇ ਵਿੱਚ ਘੁਲ ਜਾਵੇ ਅਤੇ ਇਸ ਮਿਕਸਚਰ ਨੂੰ ਅਸੀਂ ਫਰਿੱਜ ਦੇ ਵਿੱਚ ਰੱਖ ਦਾਂਗੇ। ਹੁਣ ਇੱਥੇ ਅਸੀਂ ਪੈਨ ਦੇ ਵਿੱਚ ਤੇਲ ਲਵਾਂਗੇ ਅਤੇ ਤੇਲ ਨੂੰ ਹਲਕਾ ਗਰਮ ਹੋਣ ਦਿਆਂਗੇ। ਭੱਲੇ ਬਣਾਉਣ ਸਮੇਂ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਤੇਲ ਸਾਡਾ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਹੁਣ ਅਸੀਂ ਥੋੜ੍ਹਾ ਜਿਹਾ ਮਿਕਸਚਰ ਪਾ ਕੇ ਦੇਖਾਂਗੇ, ਟੈਂਪਰੇਚਰ ਬਿਲਕੁਲ ਠੀਕ ਹੈ, ਮਿਕਸਚਰ ਆ ਜਿਹੜਾ ਫੁੱਲ ਕੇ ਉੱਪਰ ਆ ਗਿਆ ਹੈ। ਹੁਣ ਅਸੀਂ ਇਸ ਕੰਡੀਸ਼ਨ ਦੇ ਵਿੱਚ ਆਪਣੇ ਭੱਲੇ ਪਾਵਾਂਗੇ। ਭੱਲਿਆਂ ਨੂੰ ਜੇਕਰ ਅਸੀਂ ਠੰਡੇ ਤੇਲ ਦੇ ਵਿੱਚ ਪਾਵਾਂਗੇ ਜਾਂ ਹਲਕੇ ਗਰਮ ਤੇਲ ਦੇ ਵਿੱਚ ਪਾਵਾਂਗੇ ਤਾਂ ਭੱਲੇ ਸਾਡੇ ਵਧੀਆ ਨਹੀਂ ਬਣਨਗੇ, ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਤੇਲ ਰਚ ਜਾਏਗਾ। ਇਸ ਲਈ ਭੱਲੇ ਬਣਾਉਣ ਸਮੇਂ ਤੇਲ ਨੂੰ ਪਹਿਲਾਂ ਗਰਮ ਕਰ ਲੈਣਾ ਹੈ, ਉਸ ਤੋਂ ਬਾਅਦ ਗੈਸ ਦਾ ਫਲੇਮ ਬਿਲਕੁਲ ਲੋ ਕਰ ਦੇਣਾ ਹੈ। ਹੁਣ ਅਸੀਂ ਹੱਥਾਂ ਨੂੰ ਥੋੜ੍ਹਾ ਜਿਹਾ ਪਾਣੀ ਲਗਾਵਾਂਗੇ ਅਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਪੋਰਸ਼ਨ ਲੈਂਦੇ ਹੋਏ ਰਾਊਂਡ ਸ਼ੇਪ ਦੇ ਵਿੱਚ ਭੱਲਿਆਂ ਨੂੰ ਇਸ ਤਰੀਕੇ ਨਾਲ ਅਸੀਂ ਪਾ ਦਾਂਗੇ। ਇਸ ਤਰ੍ਹਾਂ ਕਰਨ ਨਾਲ ਭੱਲਿਆਂ ਦੀ ਸ਼ੇਪ ਬਹੁਤ ਵਧੀਆ ਬਣਦੀ ਹੈ ਤੇ ਸਾਰੇ ਭੱਲੇ ਤੁਹਾਡੇ ਬਹੁਤ ਵਧੀਆ ਗੋਲ ਮਟੋਲ ਬਣ ਕੇ ਤਿਆਰ ਹੋਣਗੇ। ਇਸ ਤਰੀਕੇ ਨਾਲ ਅਸੀਂ ਹੌਲੀ ਹੌਲੀ ਸਾਰੇ ਭੱਲੇ, ਜਿੰਨੇ ਕੁ ਭੱਲੇ ਇੱਕ ਵਾਰ 'ਚ ਆਉਂਦੇ ਹਨ, ਉਨੇ ਕੁ ਭੱਲੇ ਅਸੀਂ ਪੈਨ ਦੇ ਵਿੱਚ ਪਾ ਦਾਂਗੇ। ਤੁਸੀਂ ਦੇਖੋਗੇ ਕਿ ਭੱਲੇ ਸਾਡੇ ਬਹੁਤ ਵਧੀਆ ਬਣ ਰਹੇ ਹਨ। ਹੁਣ ਅਸੀਂ ਹੌਲੀ ਹੌਲੀ ਸਾਈਡਾਂ ਤੋਂ ਤੇਲ ਕੜਛੀ ਦੇ ਨਾਲ ਇਹਨਾਂ ਦੇ ਉੱਪਰ ਪਾਵਾਂਗੇ ਤਾਂ ਜੋ ਭੱਲੇ ਉੱਪਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਭੱਲਿਆਂ ਨੂੰ ਅਸੀਂ ਲੋ ਫਲੇਮ ਤੇ ਘੱਟੋ ਘੱਟ ਤਿੰਨ ਤੋਂ ਚਾਰ ਮਿੰਟ ਤੱਕ ਅਸੀਂ ਕੁੱਕ ਕਰਾਂਗੇ ਅਤੇ ਨਾਲ ਦੀ ਨਾਲ ਅਸੀਂ ਇਹਨਾਂ ਨੂੰ ਹਿਲਾਈ ਜਾਵਾਂਗੇ। ਜਦੋਂ ਇਹ ਨੀਚੇ ਇੱਕ ਸਾਈਡ ਤੋਂ ਗੋਲਡਨ ਬਰਾਊਨ ਹੋ ਜਾਣਾ, ਉਸ ਸਮੇਂ ਅਸੀਂ ਇਹਨਾਂ ਨੂੰ ਪਲਟ ਦਾਂਗੇ। ਗੈਸ ਦਾ ਫਲੇਮ ਬਿਲਕੁਲ ਲੋ ਰੱਖਣਾ ਹੈ, ਇਸ ਗੱਲ ਦਾ ਖਾਸ ਧਿਆਨ ਰੱਖਣਾ ਹੈ। ਜੇਕਰ ਅਸੀਂ ਹਾਈ ਫਲੇਮ ਤੇ ਭੱਲਿਆਂ ਨੂੰ ਬਣਾਵਾਂਗੇ ਤਾਂ ਭੱਲੇ ਬਾਹਰੋਂ ਪੱਕ ਜਾਣਗੇ ਪਰ ਅੰਦਰੋਂ ਇਹ ਕੱਚੇ ਰਹਿ ਜਾਣਗੇ। ਜਦੋਂ ਭੱਲੇ ਚੰਗੀ ਤਰ੍ਹਾਂ ਕੁੱਕ ਹੋ ਜਾਣ ਤਾਂ ਅਸੀਂ ਇਹਨਾਂ ਨੂੰ ਕੱਢ ਲਾਂਗੇ ਅਤੇ ਇਸੇ ਤਰੀਕੇ ਨਾਲ ਅਸੀਂ ਬਾਕੀ ਦੇ ਭੱਲੇ ਵੀ ਬਣਾ ਕੇ ਤਿਆਰ ਕਰ ਲਾਂਗੇ। ਤੁਸੀਂ ਇਸ ਵੀਡੀਓ ਨੂੰ ਕਿੱਥੋਂ-ਕਿੱਥੋਂ ਦੇਖ ਰਹੇ ਹੋ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਇੱਥੇ ਅਸੀਂ ਇੱਕ ਬਾਉਲ ਦੇ ਵਿੱਚ ਹਲਕਾ ਗਰਮ ਪਾਣੀ ਲਵਾਂਗੇ ਅਤੇ ਉਹਦੇ ਵਿੱਚ ਅੱਧਾ ਚਮਚ ਨਮਕ ਦਾ ਪਾ ਕੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਅਤੇ ਇਸ ਪਾਣੀ ਦੇ ਵਿੱਚ ਭੱਲਿਆਂ ਨੂੰ ਅਸੀਂ ਪਾ ਕੇ ਪੰਜ ਤੋਂ ਦਸ ਮਿੰਟ ਤੱਕ ਰੱਖ ਦਾਂਗੇ ਤਾਂ ਜੋ ਭੱਲੇ ਸਾਡੇ ਸੌਫਟ ਹੋ ਜਾਣ। ਤੁਸੀਂ ਇੱਕ ਵਾਰ ਤੇ ਜਿੰਨੇ ਭੱਲੇ ਯੂਜ਼ ਕਰਨੇ ਹਨ, ਅਸੀਂ ਓਨੇ ਭੱਲੇ ਹੀ ਪਾਣੀ ਦੇ ਵਿੱਚ ਪਾਉਣੇ ਹਨ ਅਤੇ ਬਾਕੀ ਭੱਲਿਆਂ ਨੂੰ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਬਾਕੀ ਭੱਲਿਆਂ ਨੂੰ ਤੁਸੀਂ ਇੱਕ ਡੱਬੇ ਦੇ ਵਿੱਚ ਪਾ ਕੇ ਬੰਦ ਕਰਕੇ ਫਰਿੱਜ ਦੇ ਵਿੱਚ ਰੱਖ ਸਕਦੇ ਹੋ ਅਤੇ ਜਦੋਂ ਜ਼ਰੂਰਤ ਹੋਵੇ ਉਹਨਾਂ ਨੂੰ ਫਰਿੱਜ ਵਿੱਚੋਂ ਬਾਹਰ ਕੱਢ ਕੇ ਰੱਖੋ ਤੇ ਉਹਨਾਂ ਦਾ ਇਸਤੇਮਾਲ ਕਰ ਸਕਦੇ ਹੋ। ਪਾਣੀ ਵਿੱਚ ਭਿੱਜੇ ਰਹਿਣ ਨਾਲ ਭੱਲੇ ਸਾਡੇ ਡਬਲ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਸਰਵ ਕਰਾਂਗੇ। ਸਰਵ ਕਰਨ ਦੇ ਲਈ ਅਸੀਂ ਭੱਲਿਆਂ ਨੂੰ ਇਸ ਤਰੀਕੇ ਨਾਲ ਹਲਕਾ ਜਿਹਾ ਨਿਚੋੜ ਕੇ ਪਲੇਟ ਦੇ ਵਿੱਚ ਰੱਖਾਂਗੇ। ਹੁਣ ਅਸੀਂ ਇਹਦੇ ਉੱਪਰ ਜਿਹੜਾ ਦਹੀਂ ਤਿਆਰ ਕਰਕੇ ਰੱਖਿਆ ਹੈ ਉਸ ਨੂੰ ਪਾਵਾਂਗੇ ਅਤੇ ਸਾਰੇ ਭੱਲਿਆਂ ਨੂੰ ਦਹੀਂ ਦੇ ਨਾਲ ਅਸੀਂ ਕਵਰ ਕਰ ਦਾਂਗੇ। ਦਹੀਂ ਪਾਉਣ ਤੋਂ ਬਾਅਦ ਹੁਣ ਅਸੀਂ ਇਹਦੇ ਉੱਪਰ ਸਵਾਦ ਅਨੁਸਾਰ ਨਮਕ ਪਾਵਾਂਗੇ ਅਤੇ ਨਮਕ ਪਾਉਣ ਤੋਂ ਬਾਅਦ ਇਹਦੇ ਉੱਤੇ ਅਸੀਂ ਕੁਝ ਖਾਸ ਮਸਾਲੇ ਪਾਵਾਂਗੇ ਜਿਹੜੇ ਕਿ ਸਾਡੇ ਘਰ ਵਿੱਚ ਬਹੁਤ ਆਸਾਨੀ ਨਾਲ ਮਿਲ ਜਾਂਦੇ ਹਨ। ਹੁਣ ਅਸੀਂ ਇਹਦੇ ਉੱਪਰ ਥੋੜ੍ਹੀ ਜਿਹੀ ਕਾਲੀ ਮਿਰਚ ਨੂੰ ਸਪ੍ਰਿੰਕਲ ਕਰ ਦਾਂਗੇ। ਇਸ ਤਰੀਕੇ ਨਾਲ ਅਸੀਂ ਹਲਕੀ ਜਿਹੀ ਕਾਲੀ ਮਿਰਚ ਪਾਵਾਂਗੇ। ਤੁਸੀਂ ਇਹਦੇ ਲਾਲ ਮਿਰਚ ਦਾ ਵੀ ਇਸਤੇਮਾਲ ਕਰ ਸਕਦੇ ਹੋ, ਇਹ ਬਿਲਕੁਲ ਹੀ ਆਪਸ਼ਨਲ ਹੈ। ਸਾਰੇ ਮਸਾਲੇ ਅਸੀਂ ਆਪਣੇ ਸਵਾਦ ਅਨੁਸਾਰ ਹੀ ਪਾਉਣੇ ਹਨ। ਹੁਣ ਇਹਦੇ ਉੱਤੇ ਮੈਂ ਜੀਰਾ ਪਾਊਡਰ ਪਾਵਾਂਗੀ। ਇਸ ਜੀਰਾ ਪਾਊਡਰ ਨੂੰ ਅਸੀਂ ਘਰੇ ਹੀ ਬਣਾ ਸਕਦੇ ਹਾਂ। ਜੀਰੇ ਨੂੰ ਤਵੇ ਦੇ ਉੱਤੇ ਰੋਸਟ ਕਰਕੇ ਉਸ ਨੂੰ ਅਸੀਂ ਗ੍ਰਾਈਂਡ ਕਰ ਲਾਂਗੇ। ਜੀਰਾ ਪਾਊਡਰ ਪਾਉਣ ਤੋਂ ਬਾਅਦ ਇਸ ਦੇ ਉੱਤੇ ਅਸੀਂ ਇਮਲੀ ਦੀ ਚਟਨੀ ਪਾਵਾਂਗੇ। ਇਮਲੀ ਦੀ ਇਹ ਚਟਨੀ ਮੈਂ ਘਰੇ ਹੀ ਤਿਆਰ ਕੀਤੀ ਹੈ ਅਤੇ ਇਸ ਦੀ ਰੈਸਪੀ ਮੈਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦਿੱਤੀ ਹੈ। ਇਸ ਤੋਂ ਬਾਅਦ ਅਸੀਂ ਇਹਦੇ ਉੱਤੇ ਹਰੀ ਚਟਨੀ ਪਾਵਾਂਗੇ। dahi Bhalle ਸਾਡੇ ਬਣ ਕੇ ਤਿਆਰ ਹਨ। ਤੁਹਾਨੂੰ ਅੱਜ ਦੀ ਰੈਸਪੀ ਕਿਵੇਂ ਲੱਗੀ? ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਇਸ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਰੂੰ ਵਰਗੇ ਸੌਫਟ ਸਪੰਜੀ dahi Bhalle ਬਣ ਕੇ ਤਿਆਰ ਹਨ। ਵਾਕਈ ਇਹ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਹਨ ਤੇ ਮੂੰਹ ਵਿੱਚ ਜਾਂਦੇ ਹੀ ਘੁਲ ਜਾਂਦੇ ਹਨ। ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਿਓ, ਸਾਰਿਆਂ ਨੂੰ ਬਹੁਤ ਪਸੰਦ ਆਏਗੀ।
ਮਿਲਦੇ ਹਾਂ ਤੁਹਾਨੂੰ ਨੈਕਸਟ ਵਧੀਆ ਜੀ ਰੈਸਪੀ ਦੇ ਨਾਲ। ਧੰਨਵਾਦ।